ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮਾਂ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ।
ਕੁੱਤਾ ਸਾਡਾ ਬੁੜਕੂਗਾ।
ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ ਸ਼ਹਿਰ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲੋ ਜੀ।
94640 ਜੀ, 54198 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਆ ਡਾਕਟਰ ਸਾਹਿਬ।
ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ।
ਹਾਂਜੀ।
ਜੇਰ ਪੈ ਗਈ ਹੈ?
ਜੇਰ ਆ ਪਈ ਹੈ।
ਜੇਰ ਆ ਬੱਠਲ ਚ ਪਈ ਆ ਬਾਈ, ਕੰਪਲੀਟ ਆ। ਥਣ ਥੁਣ ਬੜਾ ਚੰਗਾ ਕਰਮ ਵਾਲੀ ਦਾ।
ਹਾਂਜੀ, ਹਾਂਜੀ।
ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਫਿਟਿੰਗ ਵਾਲਾ ਲੇਵਾ।
ਸੀਲ ਠੰਡੀ ਵੈੜ, ਕੋਈ ਅੰਤੀ ਕੋਈ ਨਹੀਂ ਡਾਕਟਰ ਸਾਹਿਬ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਲੈ ਹਾਂ,
ਥਣ ਬਹੁਤ ਚੰਗਾ ਲੱਗਿਆ ਹਨਾ, ਇੱਕ ਨੰਬਰ ਥਣ ਆ, ਲੈ ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ, ਕਿਆ ਬਾਤ ਆ।
ਥਣ ਥੁਣ ਬਾਹਲਾ ਚੰਗਾ ਲੱਗਿਆ ਹੋਇਆ ਡਾਕਟਰ ਸਾਹਿਬ। ਕੱਦ ਕਾਠ ਲੰਮੀ ਬੇਲ ਡਾਕਟਰ ਦੇਖ ਵੈੜ ਦੀ, ਮਗਰ ਮੂਹਰ ਦਾ ਲੇਵਾ ਐਵੇਂ ਨਹੀਂ, ਦੁੰਨੇ ਪਾਸਿਓਂ ਦਿਖਾ ਦਿਓ, ਮੂਹਰ ਨੂੰ ਵੀ ਉਨੇ ਹੀ ਆ ਲੇਵਾ।
ਸਹੀ ਆ, ਸਹੀ ਆ। ਲੈ ਸਾਹਮਣੇ ਕੈਮਰਾ ਮਾਰਾਂਗੇ ਨਾ, ਓਨਾ ਪੱਟ ਤੋਂ ਅੱਗੇ ਆ, ਓਨਾ ਹੀ ਪਿੱਛੇ ਆ, ਕਿ ਨਹੀਂ ਜੀ?
ਹਾਂਜੀ ਹਾਂਜੀ
ਹਾਂ ਖੋਲ ਦੇ ਬਾਈ, ਤੋਰ ਕੇ ਦਿਖਾ ਦੇ ਮਾੜੀ ਜੀ। ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ, ਚਵਾਈ ਚੂਈ ਬਾਈ ਕਹਿੰਦਾ ਐਨ ਓਕੇ ਆ ਜੀ। ਬਾਕੀ ਬਰੀਕ ਜੀ ਬਹੁਤ ਆ ਹਨਾ।
ਹਾਂਜੀ ਹਾਂਜੀ।
ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨਿਓ ਬਈ, ਕੱਦ ਬਹੁਤ ਚੰਗਾ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ। ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ ਬਾਈ। ਮੋੜ ਲਿਆ ਬਾਈ। ਕੀ ਮੁੱਲ ਆ ਬਾਈ? ਜਾਇਜ਼
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ, ਹੋਊ ਜਾਇਜ਼ ਜੀ।
ਜਾਇਜ਼ ਹੀ ਹੂ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਬਾਈ ਕਹਿੰਦਾ ਮੁੱਲ ਕਰਾਂਗੇ, ਮੁੱਲ ਫੋਨ ਤੇ ਹੋਊਗਾ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ ਹੁੰਦੇ ਆ, ਲੈਣ ਦੇਣ ਵਾਲੇ ਮੁੱਲ।
ਬੈਠ ਦੇ ਅੰਗ ਦੇਖ ਡਾਕਟਰ ਸਾਹਿਬ ਸਾਰੇ ਜਮਾ ਉੱਤੋਂ ਜਮਾ ਐ ਪੱਧਰ ਸੀਲ ਦੇ, ਜਮਾ ਐ ਫੱਟੀ ਵਾਂਗੂ।
ਸਹੀ ਆ। ਸਹੀ ਆ, ਕਿਆ ਬਾਤ ਆ ਬਾਈ।
ਹਾਂ, ਕੱਦ ਕਾਠ ਲੰਮੀ, ਥਣ ਥੁਣ ਦੇਖ ਕਿੰਨਾ ਚੰਗਾ ਲੱਗਿਆ ਬੈਠ।
ਲੰਮੀ, ਸਹੀ ਆ, ਕਿਆ ਬਾਤ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮਾਂ।
ਚਵਾਈ ਤਾਂ ਬਾਹਲੀ ਚੰਗੀ ਆ ਡਾਕਟਰ, ਥਣ ਬਾਹਲਾ ਚੰਗਾ ਨਾ ਬੈਠ ਦਾ।
ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ ਕਰਮਾਂ ਵਾਲੀ ਦੀ। ਲੈ ਕਿਆ ਬਾਤ ਆ ਬਾਈ। ਦੂਜੇ ਥਣਾਂ ਦੀ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਆ। ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ,
ਬੌਲਾ ਹੀ ਆ ਡਾਕਟਰ ਜਮਾ ਹੀ
ਜਮਾ ਬੌਲਾ ਹੀ ਆ। ਹਾਂ, ਤੇ
ਐ ਨਹੀਂ ਬੈੜ ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ। ਵਾਸਤਾ ਵੀ ਨਹੀਂ ਕੋਈ।
ਵਾਸਤਾ ਵੀ ਨਹੀਂ। ਤੇ ਮੁੱਲ ਜਾਇਜ਼ ਹੋਊ ਨਾ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਜਮਾ ਜਾਇਜ਼ ਹੋਊ। ਥਣ ਦੇਖੋ ਪਸਮਾ ਕਰਕੇ ਕੱਢਿਆ ਕਰਮਾਂ, ਇੱਕ ਨੰਬਰ ਥਣ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ ਬਾਈ?
ਬਾਹਲੀਆਂ ਬਰੀਕਾਂ ਚ ਹਾਂਜੀ ਹਾਂਜੀ ਹਾਂਜੀ।
ਬਾਕੀ ਮਤਲਬ ਚਾਰੂ ਚੂਰੂ ਵੀ ਫੁੱਲ। ਸਹੀ ਆ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ? ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ ਬੈੜ।
ਕਿੰਨੇ ਕੁ ਦਿਨ ਲਊ ਜੀ?
ਦਿਨ ਲੈ ਜੂ ਹਜੇ, ਦੋ ਲੈ ਜੇ ਜੀ, ਤਿੰਨ ਲੈ ਜੇ।
ਓਕੇ ਬਾਈ।
ਹਾਂ, ਸੀਲ ਠੰਡੀ ਆ।
ਲੈ।
ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ। ਐ ਵਾਸਤਾ ਵੀ ਨਹੀਂ ਲੈ।
ਠੀਕ ਆ ਬਾਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ
ਚੱਲ। ਆਏ ਤਾਂ ਢਿੱਲਾਂ ਢੁੱਲਾਂ ਬਾਹਲੀਆਂ ਪਈਆਂ ਲੈ।
ਲੈ ਬਾਈ, ਆ ਸਾਰੀਆਂ ਬਲ ਢਿੱਲਾਂ ਕੱਢੂ, ਰਬੜ ਵਾਂਗੂ ਵਾਧਾ ਲੇਵਾ। ਤੇ ਫਿਟਿੰਗ ਨੇੜੇ ਤੋਂ ਚੈੱਕ ਕਰਵਾਉਂਦੇ ਆ ਲੇਵੇ ਦੀ। ਲੈ, ਇੱਕ ਨੰਬਰ ਲੇਵਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਇਧਰੋਂ ਲੇਵਾ ਚੈੱਕ ਕਰਵਾ ਦਿੰਦੇ ਮਾੜਾ ਜਿਹਾ। ਲੈ
ਲੈ ਸੀਲ ਠੰਡੀ ਵਾਲਾ, ਜਿਵੇਂ ਮਰਜ਼ੀ ਲੈ।
ਜਿੱਧਰ ਦੀ ਮਰਜ਼ੀ, ਜਿਵੇਂ ਮਰਜ਼ੀ ਬਹਿ ਜਾ। ਨਾੜ ਦੇਖ ਵੱਡੀ ਦੁੱਧ ਵਾਲੀ, ਇੱਕ ਨੰਬਰ। ਇਧਰੋਂ ਵੀ ਲੇਵਾ ਮਾੜਾ ਚੈੱਕ ਕਰਵਾ ਦਿੰਦੇ ਬਾਈ। ਲੈ, ਕਿਆ ਬਾਤ।
ਨਾੜਾਂ ਦੇਖੋ ਲੇਵੇ ਦੇ ਵਿੱਚ ਐ ਪੁਲੀਆਂ ਪਈਆਂ ਜਮਾਂ।
ਸਹੀ ਗੱਲ ਆ। ਖੋਲਿਓ ਜੀ, ਤੋਰਿਓ ਜੀ। ਕੱਦ ਚੰਗਾ, ਪਲੀ ਵੀ ਚੰਗੀ ਆ, ਪਿੱਛੇ ਤੋਂ ਚੌੜੀ ਚੂੜੀ, ਪੁੜਾ ਪੁੜਾ ਕਰਮਾਂ ਦਾ ਬਹੁਤ ਚੰਗਾ। ਬਾਕੀ ਹਲੇ ਕੱਚੀ ਆ ਹਨਾ?
ਕੱਚੀ ਆ ਡਾਕਟਰ ਸਾਹਿਬ।
ਅੰਦਾਜ਼ਾ ਉਸ ਹਿਸਾਬ
ਦੋ ਲੈ ਜੇ, ਤਿੰਨ ਦਿਨ ਲੈ ਜੇ, ਹਜੇ ਲੈਂਦੀ ਆ।
ਬਣੂਗੀ ਬਹੁਤ ਯਾਰ ਜਿਹੜੇ ਤਿਆਰੀ ਹੈ ਨਾ ਬੈੜ ਦੀ।
ਹਾਂ ਹਾਂ। ਬਣਨ ਵਾਲਾ ਤਾਂ
ਬਿਊਟੀ ਚੈੱਕ ਕਰੋ
ਬੈੜ ਦੀ, ਜਾਤ ਬਰੀਡ ਬਾਹਲੀ ਆ ਹਾਂਜੀ।
ਬਾਈ, ਛੋਟਾ ਜਿਹਾ ਫੇਸ ਆ ਨਾ। ਕਿਆ ਬਾਤ ਹੈ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਇੱਕ ਨੰਬਰ। ਮੁੱਲ ਫਿਰ ਫੋਨ ਤੇ ਹੋ ਜੂ ਜੀ?
ਹਾਂਜੀ, ਮੁੱਲ ਫੋਨ ਤੇ ਹੋ।
ਠੀਕ ਆ, ਜਾਇਜ਼ ਹੀ ਹੋ ਮੁੱਲ। ਬਾਈ ਕਹਿੰਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬਾਕੀ ਠੰਡੀ ਸੀਲ ਸਾਊ।
ਪੱਧਰ ਪੁੱਧਰ ਉੱਤੋਂ ਡਾਕਟਰ ਸਾਹਿਬ ਜਮਾ ਆਇਆ ਦੇ ਬੈੜ।
ਸਹੀ ਹੈ। ਕਿਆ ਬਾਤ ਆ ਬਾਈ।
ਹਾਂ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਕਿਆ ਬਾਤ ਆ ਬਾਈ, ਇੱਕ ਨੰਬਰ ਲੇਵਾ ਕਿ ਨਹੀਂ?
ਹਾਂਜੀ ਹਾਂਜੀ। ਥਣ ਥੁਣ ਦੇਖ ਡਾਕਟਰ ਸਾਹਿਬ, ਬਾਹਲਾ ਚੰਗਾ ਬੈੜ।
ਸਫਾਈ। ਇੱਕ ਨੰਬਰ ਥਣ ਆ।
ਇਹ ਨਾੜਾਂ ਨੂੜਾਂ ਐ ਦੇਖੋ ਦੋਨੇ ਪਾਸੇ ਆ, ਦੁੱਧ ਵਾਲੀ ਨਾੜ।
ਸਹੀ ਆ।
ਸਾਰੇ ਲੇਵੇ ਤੇ ਨਾੜਾਂ ਵੈੜ ਦੇ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਇਹ ਕਿੰਨੇ ਕੁ ਦਿਨ ਲਊ?
ਇਹ ਵੈੜ ਡੰਗ ਦਿਹਾੜ ਕੋਈ ਲਊ ਡਾਕਟਰ ਸਾਹਿਬ।
ਠੀਕ ਆ ਬਾਈ।
ਹਾਂ।
ਕਿਆ ਬਾਤ ਆ ਬਾਈ, ਬਰੀਕੀ ਜੇ ਵੀ ਬਹੁਤ ਆ।
ਬਾਹਲੀ ਬਰੀਕੀ ਜਾਂ ਸੀਲ ਠੰਡੀ ਇੰਨੀ ਐ ਇਹ ਵੀ। ਅੰਤ ਹੀ ਕੋਈ ਨਹੀਂ ਜਮਾ ਵੈੜ ਦਾ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਪਛਾਂ ਤੋਂ ਲੇਵਾ ਦਿਖਾਉਂਦੇ ਆ ਪਹਿਲਾਂ। ਲੈ, ਪੂਰਾ ਫਾੜੀ ਵਾਲਾ ਆਰਡਰ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਇਧਰੋਂ ਲੇਵਾ ਚੈੱਕ ਕਰਵਾਉਂਦੇ। ਥਣ ਦੇਖੋ ਲੈ, ਮੁੱਠੀ ਵਾਲਾ ਥਣ ਕੱਲਾ ਕੱਲਾ।
ਮਗਰ ਮੂਹਰ ਦਾ ਲੇਵਾ ਉਨੇ ਹੀ ਮੂਹਰੇ ਆ ਲੇਵਾ ਦੇ।
ਕੱਲੀ ਕੱਲੀ ਨਾੜ ਨਾ ਬਾਈ ਐ ਚਮਕਦੀ ਆ ਦੂਰੋਂ ਕਿ ਨਹੀਂ? ਖੋਲੀ ਬਾਈ, ਤੋਰੀ।
ਛੋਟੀ ਨਾ ਮੰਨਿਓ, ਕੱਦ ਇਹਦਾ ਵੀ ਚੰਗਾ ਬਈ, ਬਰੀਡ ਇੱਕ ਨੰਬਰ ਆ, ਪਲੀ ਵੀ ਚੰਗੀ ਆ, ਪੂਰੀ ਜਾਨ ਵਾਲੀ ਵੈੜ ਆ। ਬਿਊਟੀ ਚੈੱਕ ਕਰ ਲਓ, ਬਿਊਟੀ ਵੀ ਇੱਕ ਨੰਬਰ ਆ।
ਛੋਟਾ ਜਿਹਾ ਫੇਸ ਆ ਜਮਾਂ ਵੈੜ ਦਾ। ਲੇਵੇ ਦੀ ਬਣਤਰ ਦੇਖ ਡਾਕਟਰ ਸਾਹਿਬ।
ਸਹੀ ਆ।
ਹਾਂ।
ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਇੱਕ ਅੱਧੇ ਦਿਨ ਦੀ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸੂੰਦੀ ਸੂੰਦੀ ਨੇ ਲੇਵਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਕਿਆ ਬਾਤ ਆ ਵੀਰੇ। ਮੁੱਲ ਜਾਇਜ਼ ਹੋਊ?
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਠੀਕ ਆ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਕਹਿੰਦਾ ਪੜਦਾ ਜਿਹਾ ਰਹਿ ਜਾਂਦਾ ਕਈ ਵਾਰੀ, ਵੇਚਣ ਵਾਲੇ ਭਰਾ ਲੈ ਜਾਂਦੇ ਆ।
ਦੇਖੋ ਜੀ ਬਣਤਰ ਦੇਖੋ ਲੇਵੇ ਦੀ।
ਲੇਵਾ ਦੇ ਫਿਟਿੰਗ ਚੈੱਕ ਕਰ ਕਿ ਨਹੀਂ?
ਲੈ।
ਇੱਕ
ਹਜੇ ਢਿੱਲਾਂ ਵੈੜ ਦੇ ਪਈਆਂ ਦੇਖ। ਨਾਲੇ ਐ ਫਸਿਆ ਫਿਰਦਾ, ਹਜੇ ਵੀ ਢਿੱਲਾਂ ਪਈਆਂ।
ਬਹੁਤ ਢਿੱਲਾਂ ਪਈਆਂ ਕਿ ਨਹੀਂ ਬਾਈ?
ਨਾੜਾਂ ਨੂੜਾਂ ਦੋਨੇ ਪਾਸੇ, ਇਧਰੋਂ ਨਾੜਾਂ ਚੈੱਕ ਕਰਾ ਦੇ ਡਾਕਟਰ। ਇਧਰਲੇ ਪਾਸਿਓਂ ਵੀ।
ਕਿਆ ਬਾਤ ਆ। ਜਿਵੇਂ ਮਿਣ ਕੇ ਨਹੀਂ ਥਣ ਲਾਇਆ ਹੁੰਦਾ।
ਹਾਂ ਹਾਂ ਹਾਂ, ਜਮਾਂ ਐ ਦੇਖ, ਨਾੜਾਂ ਨੂੜਾਂ ਦੇਖੋ ਲੇਵੇ ਦੇ। ਐ ਲੇਵੇ 'ਚ ਵੀ ਪਰੂੰਗਾਂ ਪਈਆਂ।
ਸਹੀ ਆ ਬਾਈ।
ਫੇਸ ਦੇਖ ਕਿੰਨਾ ਸੋਹਣਾ ਵੈੜ ਦਾ।
ਕਿਆ ਬਾਤ ਆ ਬਾਈ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।